ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਤੇ ਆਪਾਂ ਪਹੁੰਚੇ ਵੀਰ ਜਸਕਰਨ ਦੇ ਕੋਲ ਤੇ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਸੱਤ ਅੱਠ ਨਾਗ ਦਿਖਾਵਾਂਗੇ। ਕੁਝ ਨਾਗ ਜਿਹੜੇ ਸੂਏ ਸਵਾਏ ਆ ਤੇ ਕੁਝ ਗੱਭਣ ਤਿਆਰ ਆ। ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਇਹਨਾਂ ਦੀ ਸਾਰੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਜੇ?
ਵਧੀਆ, ਚੜ੍ਹਦੀ ਕਲਾ, ਤੁਸੀਂ?
ਚੜ੍ਹਦੀ ਕਲਾ ਚਾਹੀਦੀ, ਵਧੀਆ ਆਪਣੇ ਵੀ। ਵੀਰ ਜੀ, ਆਪਣਾ ਨਾਂ ਤੇ ਐਡਰੈਸ ਦੱਸ ਦਿਓ ਇੱਕ ਵਾਰੀ।
ਨਾਮ ਆਪਣਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ, ਲਾਗੇ ਲੋਪੋਕੇ ਚੋਗਾਵਾਂ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਜੇ, ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਪਚਾਨਵੇਂ ਨੌਂ ਅਠਾਈ ਜ਼ੀਰੋ ਜ਼ੀਰੋ ਛੇ ਸੌ ਤਿੰਨ।
ਠੀਕ ਜੇ, ਤੇ ਇਧਰੋਂ ਬੂਰੀ ਤੋਂ ਕਰ ਲਈਏ ਸ਼ੁਰੂਆਤ?
ਹਾਂਜੀ, ਬੂਰੀ ਤੋਂ ਕਰ ਲਓ, ਬਾਕੀ ਹਰ ਇੱਕ ਵੈਰਾਈਟੀ ਕੋਲ ਜੇ, ਐਂਡ ਤੱਕ ਮਿਨੀ ਵਿਖਾਵਾਂਗੇ ਸਿੰਗ ਹਿਲਦੇ ਝੋਟੀ ਦੇ।
ਅੱਛਾ ਜੀ।
ਪਹਿਲਾ ਦੂਜਾ ਸੂਆ ਸੂਈ ਆ।
ਠੀਕ ਜੀ, ਉੱਚੇ ਬੱਚੇ ਵਾਲੀਆਂ ਵੀ ਹੈਗੀਆਂ?
ਹਾਂ, ਬਾਕੀ ਉੱਚੇ ਬੱਚੇ ਵਾਲੀ ਵੀ ਝੋਟੀ ਗੱਭਣ ਤੋਂ ਆਪਣੀ ਮੂੰਹ ਚੌਗੀ।
ਠੀਕ ਹੈ, ਵੱਡੀਆਂ ਝੋਟੀਆਂ ਵੀ ਹੈਗੀਆਂ।
ਹਾਂ, ਵੱਡੀਆਂ ਝੋਟੀਆਂ ਵੀ ਹੈਗੀਆਂ।
ਤੇ ਇਹਦੇ ਤੋਂ ਕਰ ਲਈਏ ਸ਼ੁਰੂਆਤ ਬੂਰੀ ਤੋਂ।
ਹਾਂਜੀ।
ਕੀ ਜੇ ਇਹਦੀ ਜਾਣਕਾਰੀ?
ਇਹਦੀ ਵੀ ਜੀ ਕੋਈ ਦਿਨ ਲੈ ਜਾਊਗੀ ਚਾਰ ਤੋਂ ਪੰਜ ਦਿਨ।
ਅੱਛਾ ਜੀ।
ਹਾਂਜੀ, ਤੇ ਤੀਜਾ ਸੂਆ ਮੈਂ ਨੇ ਸੂਣਾ ਆ।
ਠੀਕ ਜੀ।
ਹਾਂ, ਰਿਕਾਰਡ ਮੈਂ ਦਾ ਕੋਈ ਤੇਰਾਂ ਕਿਲੋ ਦਾ ਦੱਸਦੇ ਜੇ ਪਿਛਲੇ ਸੂਏ ਦਾ।
ਅੱਛਾ ਜੀ, ਤੇ ਹੁਣ ਕਿੰਨੇ ਕੁ ਦਿਨ ਖੜਦੀ ਜੇ?
ਹਾਂਜੀ, ਤੇ ਚਾਰ ਪੰਜ ਦਿਨ ਲੈ ਜਾਊਗੀ ਮੈਂ।
ਲਓ ਜੀ ਵੀਰ ਜੀ, ਚਾਰ ਤੋਂ ਪੰਜ ਦਿਨ ਲੈ ਜੂਗੀ।
ਹਾਂਜੀ, ਮੈਂ ਬਣ ਜਾਊਗੀ ਚੰਗੀ। ਹਾਂ, ਥੱਲਿਓਂ ਸਾਫ਼ ਹੈ ਮੈਂ ਪੂਰੀ।
ਤਿਲਾਂ ਵਾਲੀ ਜਿਹੜੀ ਬੂਰੀ ਆ ਗਈ ਹੈ, ਤੀਜਾ ਸੂਆ। ਖੋਲ ਦਿਓ ਵੀਰ ਜੀ। ਕਿੱਥੇ ਗਿਆ ਭਲਵਾਨਾ, ਆ ਜਾ।
ਭੱਜ ਗਿਆ, ਭੱਜ।
ਲਓ ਜੀ, ਬਾਕੀ ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ ਜਿਹੜਾ ਤੁਸੀਂ ਚੈੱਕ ਕਰ ਲਓ, ਅਡਰ ਵੀ ਚੰਗਾ ਹੈ
ਚਾਰੇ ਖੁਰਾਂ 'ਚ ਨਿਸ਼ਾਨੀਆਂ ਹੈਗੀਆਂ ਨੀਲੀ ਦੀਆਂ। ਹਾਂਜੀ, ਖੋਲੀਏ।
ਤੇ ਬਾਕੀ ਨੀਲੀ ਰਾਵੀ ਚ ਆਉਂਦੀ। ਖੋਲੋ ਖੋਲੋ ਭਾਜੀ।
ਹਾਂ, ਖੋਲ।
ਤੇ ਇੱਕ ਵਾਰੀ ਖੋਲ ਕੇ ਆਪਾਂ ਤੋਰਾ ਤਾਰਾ ਚੈੱਕ ਕਰਾ ਦਿੰਨੇ ਆ। ਕੱਦ ਵਜ਼ਨ ਦੀ ਜਿਹੜੀ ਚੰਗੀ ਆ, ਬਾਕੀ ਸਿੰਗ ਮੂੰਹ ਲਾਗੇ ਤੋਂ ਦਿਖਾ ਦਿੰਨੇ ਆ।
ਚੰਗੀ ਮੈਂ ਚਾਰੂ ਚੂਰੂ ਬੜੀ ਰਿਕਾਰਡ ਦੀ ਮੈਂ ਇਹ ਸਾਫ਼ ਦੀ।
ਲਓ ਜੀ, ਤੁਸੀਂ ਚੈੱਕ ਕਰ ਸਕਦੇ ਫੇਸ ਕੁਆਲਿਟੀ, ਵਜਨ ਦੇ ਹਿਸਾਬ ਨਾਲ ਜਿਹੜਾ ਸਿੰਗ ਸੁੰਗ ਪੂਰਾ ਫੱਬਦਾ।
ਕਿੱਥੇ ਚੱਲ।
ਤੀਜਾ ਸੂਆ ਵੀਰ ਕਹਿੰਦਾ ਕਿ ਆ ਗਿਆ, ਚਾਰ ਤੋਂ ਪੰਜ ਦਿਨ ਜਿਹੜੇ ਸੂਣ ਚ ਅਜੇ ਖੜੂਗੀ।
ਪੂਰੀ ਤਕੜੀ ਆ ਮੈਂ ਡੇਰੀਆਂ ਵਾਲੀ।
ਵੱਡੀ ਮੈਂਹ ਆ, ਕੱਦ ਵਜਨ ਪੂਰਾ ਜਿਹੜਾ। ਇੱਥੋਂ ਉੱਤੋਂ ਘੁਮਾ ਲਿਓ ਇੱਕ ਨਹੀਂ, ਲਾਗੋਂ ਘੁਮਾ ਲਓ, ਕੋਈ ਨਹੀਂ।
ਇੱਥੋਂ ਘੁਮਾ ਲਾ।
ਲਓ ਜੀ ਵੀਰ ਜੀ, ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ।
ਅਜੇ ਮੈਂ ਚਵਾਂ ਪੰਜਾਂ ਦਿਨਾਂ ਤੇ ਪੰਡਾਂ ਹੀ ਪਾ ਦੂਗੀ।
ਬਾਕੀ ਥਣ ਥੁਣ ਚੰਗੇ ਗੈਪ ਤੇ ਲੱਗੇ ਆ। ਤੇ ਤਿੱਪਣ ਤੁੱਪਣ ਵੀਰ ਜੀ ਕਿੱਦਾਂ ਜੇ?
ਪੋਲੀ ਬਿਲਕੁਲ ਰੂੰ ਵਰਗੀ।
ਲਓ ਵੀਰ ਜੀ, ਇੱਕ ਨੰਬਰ। ਵੀਰ ਕਹਿੰਦਾ ਤਿੱਪਣ ਤੁੱਪਣ ਪੋਲੀ ਆ। ਆ ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ।
ਬਾਕੀ ਭਾਰ ਪਿੱਛੇ ਦੀ ਫੁੱਲ ਗਰੰਟੀ ਹੈ।
ਸਿੰਗ ਸੁੰਗ ਸੋਹਣਾ ਲੱਗਾ, ਵਜਨ ਦੇ ਹਿਸਾਬ ਨਾਲ ਸਿੰਗ ਪੂਰਾ ਫੱਬਣ ਦਿਆ। ਲੈ ਜਾਓ ਵੀਰ ਜੀ, ਲੈ ਜਾਓ। ਤੋਰਾ ਤਾਰਾ ਜਿਹੜਾ ਇੱਕ ਨੰਬਰ ਆ।
ਹੁਣ ਵੀਡੀਓ ਲੰਮੀ ਨਾ ਹੋ ਜਾਣੀ ਤੇ ਭਾਵੇਂ ਤਿੱਪ ਕੇ ਵਿਖਾ ਦਿੰਦੇ, ਪੋਲੀ ਬਿਲਕੁਲ ਰੂੰ ਵਰਗੀ।
ਚਲੋ ਕੋਈ ਨਹੀਂ, ਜੇ ਤੁਸੀਂ ਤਿੱਪੀ ਆ ਤੇ ਆਪਣੀ ਗਰੰਟੀ ਹੋ ਗਈ ਕਿ।
ਬਿਲਕੁਲ ਬਿਲਕੁਲ, ਬਾਕੀ ਕੋਈ ਵੀਰ ਭਰਾ ਲਵੇ ਭਾਵੇਂ ਵੀਡੀਓ ਕਾਲ ਤੇ ਤਪਾ ਲਵੇ,
ਹਾਂਜੀ, ਲਓ ਜੀ। ਤੇ ਬਾਕੀ ਜਿਹੜਾ ਵੀਰ ਭਰਾ ਲਊਗਾ, ਵੀਰ ਕਹਿੰਦਾ ਕਿ ਵੀਡੀਓ ਕਾਲ ਤੇ ਤੁਸੀਂ ਕਰਾ ਸਕਦੇ ਜੇ ਇਹਦੇ ਥਣ ਥੁਣ ਚੈੱਕ।
ਤੇ ਇੱਥੇ ਆ ਸਕਦਾ ਕੋਈ ਇੱਥੇ।
ਤੇ ਇਹਦਾ ਰੇਟ ਵੀਰ ਜੀ ਕੀ ਕਰ ਦਈਏ ਜੀ?
ਇਹਦਾ ਰੇਟ ਤੇ ਜਾਇਜ਼ ਹੀ ਕਰਾਂਗੇ, ਜਿੱਡੀ ਮੈਂ ਤੇਰਾਂ ਚੌਦਾਂ ਕਿਲੋ ਵਾਲੀ ਜਾਇਜ਼ ਹੀ ਕਰ ਦਿੰਦੇ, ਬਸ ਆਪਾਂ ਛੋਟ ਛੱਪੇ ਵਾਲਾ ਹੀ ਕੰਮ ਕਰਨਾ ਵੀ ਮੁੜ ਕੇ ਜ਼ਿਆਦਾ ਸੌਦੇਬਾਜ਼ੀ ਵਾਲਾ ਕੰਮ ਨਾ ਕਰੇ, ਹਨਾ।
ਰੇਟ ਆਪਾਂ ਜਾਇਜ਼ ਹੀ ਕਰ ਦਿੰਦੇ ਆ। ਹਾਂਜੀ ਹਾਂਜੀ ਬਿਲਕੁਲ।
ਹਾਂ, ਇਹਦਾ ਮੁੱਲ ਵੀਰ ਜੀ ਭਾਵੇਂ ਆਪਾਂ ਪਚਾਸੀ ਕਰ ਲਈਏ, ਅੱਸੀ ਕਰ ਲਈਏ, ਪਝੱਤਰ ਹਜ਼ਾਰ ਦੀ ਹਾਂ ਨਾ ਆਪਾਂ ਦੇਣੀ ਬਿਲਕੁਲ।
ਹਾਂ ਨਾ ਜਿਹੜੀ ਪਝੱਤਰ ਹਜ਼ਾਰ ਦੀ।
ਹਾਂਜੀ, ਹਾਂ ਨਾ ਪਝੱਤਰ ਹਜ਼ਾਰ ਦੀ। ਮੈਂ ਬਹੁਤ ਤਕੜੀ ਵੱਡੀ ਚੌੜੀ ਚੜੀ ਮੈਂ।
ਲਓ ਵੀਰ ਜੀ, ਵੱਡੀ ਮੈਂਹ ਆ, ਬੂਰੀ ਤਿਲਾਂ ਵਾਲੀ, ਤੇ ਪਝੱਤਰ ਹਜ਼ਾਰ ਦੀ ਜਿਹੜੀ ਵੀਰ ਕਹਿੰਦਾ ਕਿ ਹਾਂ ਨਾ ਹੀ ਦੇਣੀ ਆ, ਆਪਾਂ ਚਾਰ ਤੋਂ ਪੰਜ ਦਿਨ ਖੜਦੀ ਆ ਜੇ ਤੇ ਦੁੱਧ ਵੀ ਚੰਗਾ ਭਰੀ ਜਾਊਗੀ।
ਹਾਂਜੀ,
ਤੇ ਦੂਜੇ ਨੰਬਰ ਤੇ ਵੀਰ ਜੀ ਕਿੱਦਾਂ ਜੇ?
ਦੂਜੇ ਨੰਬਰ ਤੇ ਵੀਰ ਜੀ ਮੂੰਹ ਚੌਗੀ ਜੇ ਝੋਟੀ।
ਅੱਛਾ ਜੀ,
ਹਾਂਜੀ, ਤੇ ਇਹ ਝੋਟੀ ਦੇ ਵੀ ਜੀ ਮਗਰ ਕੱਟੀ ਆ ਕੋਈ ਪੰਜਾਂ ਕੁ ਮਹੀਨਿਆਂ ਦੇ, ਚੌਂ ਪੰਜਾਂ ਮਹੀਨਿਆਂ ਦੇ ਆਸ-ਪਾਸ ਸੂਈ ਆ।
ਠਾ ਦਿਓ, ਠਾ ਦਿਓ ਭਾਜੀ ਇਹਨੂੰ, ਠਾ ਦਿਓ।
ਇਹ ਪੰਜਾਂ ਕੁ ਮਹੀਨਿਆਂ ਦੇ ਆਸ-ਪਾਸ ਆ।
ਹਾਂਜੀ, ਪੰਜਾਂ ਕੁ ਮਹੀਨੇ ਦੇ ਆਸ-ਪਾਸ ਸੂਈ ਆ ਤੇ ਇਹਦੀ ਜਿੱਦਾਂ ਅੱਜ ਵੀਹ ਤਰੀਕ ਆ, ਤੇਈ ਤਰੀਕ ਨੂੰ ਇਹਨੂੰ ਦੋ ਮਹੀਨੇ ਗੱਭਣ ਦੇ ਹੋ ਜਾਣੇ ਆ,
ਅੱਛਾ ਜੀ, ਇਹ ਇਹ ਤੇਈ ਤਰੀਕ ਨੂੰ ਦੋ ਮਹੀਨੇ ਪੂਰੇ ਹੋਏ ਨੇ ਆ।
ਪੂਰੇ ਹੋ ਜਾਣੇ ਆ। ਤੇ ਬਾਕੀ ਆਪਾਂ ਹਾਂ ਚੈੱਕ ਪਾਸ ਨਹੀਂ, ਪੂਰੇ ਵੱਡੇ ਕੱਦ ਦੀ, ਮੂੰਹ ਚੋਗੀ, ਆਪਾਂ ਚਾਰ ਦਿਨ ਚੈੱਕ ਕਰਾਉਣੇ ਝੋਟੀ ਦੇ।
ਲਓ ਜੀ, ਅੱਗੇ ਵੀਰ ਜੀ ਬਣੀ ਆ ਦੋ ਮਹੀਨਿਆਂ ਦੀ ਤੇ ਕੱਦ ਕੁੱਦ ਜਿਹੜਾ ਤਕੜਾ ਹੈ ਤੇ ਬਾਕੀ ਮੂੰਹ ਵੀਰ ਦੱਸਦਾ ਕਿ ਚਾਰ ਦੰਦ ਆ ਜੇ, ਸਿੰਗ ਮੂੰਹ ਦੀ ਸੋਹਣੀ।
ਚਾਰੂ ਬੜੀ ਵੀਰ ਜੀ, ਉਹਨਾਂ ਵੀਰਾਂ ਦੇ ਪਾਣੀ ਪੂਣੀ ਆਇਆ ਸੀ ਜਿੰਨਾ ਕੋਲ ਲਈ, ਕੋਈ ਪੱਠਾ ਪੁੱਠਾ ਨਹੀਂ ਹੈਗਾ, ਨਾ ਵਿਚਾਰਾ ਸੁੱਕਾ ਤੇ ਨਾ ਗਿੱਲਾ, ਤੇ ਝੋਟੀ ਥੋੜੀ ਜਿਹੀ ਟੁੱਟੀ ਆ।
ਖੋਲੋ ਵੀਰ ਜੀ, ਖੋਲੋ, ਆਜੋ।
ਹੁਣ ਦੁੱਧ ਥੱਲੇ ਝੋਟੀ ਦੁੱਧ ਹੋਊਗਾ ਕੋਈ ਪੰਜਾਂ ਤੋਂ ਛੇ ਕਿਲੋ ਤੱਕ।
ਅੱਛਾ ਜੀ, ਠੀਕ ਜੀ।
ਹਾਂ, ਤੇ ਜੇ ਕੋਈ ਸਾਂਭੂਗਾ ਵੀਰ ਭਰਾ ਨਾ, ਤੇ ਦੁੱਧ ਹੁਣ ਵੀ ਅੱਠ ਅੱਠ ਕਿਲੋ ਬੜੇ ਰਮਾਨਾ ਕੱਢੀ ਜਾਊ।
ਹੂੰ ਤੇ ਹੁਣ ਮੌਕੇ ਤੇ ਜਿਹੜਾ ਪੰਜ ਤੋਂ ਛੇ ਲੀਟਰ ਦੁੱਧ ਇਹਦੇ ਕੋਲ ਆ।
ਹਾਂਜੀ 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 ਬਾਕੀ ਸੀਲ ਠੰਡੀ ਪੂਰੀ ਹੈ, ਪੂਰਾ ਵੱਡਾ ਕੱਦ ਜੇ।
ਇਹ ਮਿਲਦੀ ਕੱਟੀ ਨਾਲ ਹੀ ਜੇ।
ਕੱਟੀ ਦੇ ਕੱਟੀ ਦੇ ਦੋਵੇਂ ਟਾਈਮ ਕੱਟੀ ਜਦੋਂ ਮਰਜ਼ੀ ਛੱਡ ਕੇ ਚਲੋ, ਚੋਣ ਤੇ ਬੜੀ ਠੰਡੀ ਆ।
ਠੀਕ ਹੈ, ਲਓ ਜੀ। ਅੱਛਾ ਜੀ,
ਇਹਨੂੰ ਖੋਲ ਕੇ ਲਿਆ, ਮੂੰਹ ਚੈੱਕ ਕਰਾਈਏ। ਬਾਕੀ ਵੀਰ ਜੀ ਜੇ ਝੋਟੀ ਚਲੋ
ਕੱਦ ਕੁੱਦ ਤੁਸੀਂ ਚੈੱਕ ਕਰ ਸਕਦੇ, ਕੱਦ ਤਗੜਾ ਝੋਟੀ ਦਾ,
ਕਰਮਾਂ ਵਾਲੀ ਨਿਕਲ ਆਵੇ ਤੇ ਝੋਟੀ ਲੱਖੋਂ ਬਾਹਰ ਹੈ ਝੋਟੀ, ਕਮੇਟੀ ਵਾਲਾ ਹਿਸਾਬ।
ਲੱਖੋਂ ਬਾਹਰ ਆ ਜਿਹੜੀ ਅਗਲੇ ਸੂਏ ਨੂੰ।
ਹਾਂਜੀ, ਆਹ ਵੇਖੋ ਜੀ, ਉਹੀ ਪਿਓਰ ਚਾਰ ਦੰਦੇ ਆ ਤੋੜੇ ਆਨੇ ਪੂਰੇ ਵੱਡੇ ਕੱਦ ਦੀ।
ਬਾਕੀ ਮੱਥੇ ਥੋੜਾ ਫੁੱਲ ਆ ਗਿਆ। ਲਓ ਜੀ, ਪਿਓਰ ਚਾਰ ਦੰਦ ਆ ਮੂੰਹ ਤੇ ਛਿੱਗੀ ਦੇ ਦੰਦ ਜਿਹੜੇ ਤੋੜੇ ਆ ਕਰਮ ਵਾਲੀ ਨੇ। ਲੈ ਜਾ ਵੀਰ, ਲੈ ਜਾ।
ਇਹ ਨਾ ਵੀਰ ਭਰਾ ਕੋਈ ਆਖੇ ਵੀ ਵੀਡੀਓ ਤੇ ਵੱਡੀ ਜਾਂਦੀ, ਪਰ ਜਿੱਡੀ ਜੱਪ ਉਦੋਂ ਵੀ ਵੱਡੀ ਹੋਊ ਮੌਕੇ ਤੇ।
ਤੇ ਸਿੰਗ ਵੀ ਸੋਹਣਾ ਲੱਗਾ ਝੋਟੀ ਨੂੰ। ਬਾਕੀ ਕੱਦ ਤੇ ਤੁਹਾਨੂੰ ਪਤਾ ਲੱਗਣੀ ਦਿਆ ਚੰਗਾ ਕੱਦ, ਹੋ ਸਕਦਾ ਵੀਡੀਓ ਥੋੜਾ ਘੱਟ ਲੱਗੇ ਤੇ ਸਿਰ ਤੇ ਆ ਕੇ ਕੱਦ ਤੁਹਾਨੂੰ ਦਿਖੂਗਾ ਪੂਰਾ।
ਹਾਂ, ਵੱਡੀ ਮੈਂ ਨਾ ਥੋੜਾ ਜਿਹਾ ਘੱਟ ਕੱਦ ਲੱਗਦਾ ਵੀਡੀਓ ਤੇ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ।
ਬਾਕੀ ਚੋਣ ਵੀ ਪੋਲੀ ਆ ਥਣਾਂ ਦੀ, ਐ ਬਿਲਕੁਲ ਪਾਰ ਬਰਾਬਰ, ਬਿਲਕੁਲ ਬਰਾਬਰ ਥਣ ਇੱਕੋ ਜਿਹੇ ਚਾਰੇ।
ਠੀਕ ਜੀ, ਬਾਕੀ ਥਣ ਥਣ ਸਾਰੇ ਵਧੀਆ। ਠੀਕ ਜੀ, ਤੇ ਇਹਦਾ ਰੇਟ ਵੀਰ ਜੀ ਕੀ ਕਰਨਾ ਆਪਾਂ?
ਇਹਦਾ ਵੀਰ ਜੀ ਚਲੋ ਝੋਟੀ ਜੇ ਇਹਦੇ ਸਾਡੇ ਕੋਲ ਛੇਤੀ ਕੋਈ ਚੈੱਕ ਨਹੀਂ ਕਰਾਈ, ਕਿਸੇ ਦੀ ਕਿਸਮਤ ਚੈੱਕ ਕਰਾ ਲੈਂਦੇ ਝੋਟੀ, ਫਿਰ ਤੇ ਪੂਰੀ ਗਰੰਟੀ ਦੱਸ ਕੇ ਦਿੰਦੇ ਤੇ ਝੋਟੀ।
ਹਾਂਜੀ, ਹੁਣ ਆਪਾਂ ਕੋਈ ਗਰੰਟੀ ਨਹੀਂ ਦਿੰਦੇ ਸੂਣ ਵਾਲੀ ਦੀ।
ਹਾਂ, ਹੁਣ ਵੀ ਪਚਾਸੀ ਹਜ਼ਾਰ ਦੀ ਹੈਗੀ। ਹੁਣ ਆਪਾਂ ਦੋ ਤੇਈ ਤਰੀਕ ਨੂੰ ਘਰ ਵਾਲੇ ਦੱਸਿਆ ਵੀ ਦੋ ਮਹੀਨੇ ਹੋਣੇ ਆ।
ਆਹ ਤੇਈ ਤਰੀਕ ਨੂੰ।
ਹਾਂ, ਤੇਈ ਤਰੀਕ ਨੂੰ, ਤੇ ਆਪਾਂ ਚੈੱਕ ਨਹੀਂ ਕਰਾਈ, ਅੱਜ ਵੀਹ ਤਰੀਕ ਹੈ।
ਠੀਕ ਜੀ, ਅੱਜ ਵੀਹ ਤਰੀਕ ਆ, ਤਿੰਨਾਂ ਦਿਨਾਂ ਦੋ ਮਹੀਨੇ ਜਿਹੜੇ ਪੂਰੇ ਹੋ ਜਾਣੇ ਆ।
ਹਾਂ
ਤੇ ਬਾਕੀ ਵੀਰ ਕਹਿੰਦਾ ਕਿ ਮੈਂ ਕੋਈ ਗਰੰਟੀ ਨਹੀਂ ਦਿੰਦਾ, ਦੋ ਮਹੀਨਿਆਂ ਦੀ ਬਣੀ ਦੀ ਗਰੰਟੀ ਦੇ ਸਕਦੇ ਅਸੀਂ।
ਹਾਂਜੀ ਹਾਂਜੀ ਇਹਦਾ ਰੇਟ ਵੀ ਜੀ ਦੇ ਦਈਏ ਸੱਤਰ ਹਜ਼ਾਰ ਦੀ ਝੋਟੀ।
ਤੇ ਇਹਦਾ ਰੇਟ ਵੀਰ ਜੀ ਕੀ ਕਰਨਾ ਆਪਾਂ ਹੁਣ? ਸੱਤਰ ਦੀ ਕਰ ਦਈਏ ਮਾਨਤਾਨਾ।
ਹਾਂਜੀ, ਇਹ ਹਾਂ ਨਾ ਵੀ ਜੀ ਪੈਂਹਠ ਹਜ਼ਾਰ ਦੀ ਝੋਟੀ ਹੋਊਗੀ, ਪਰ ਦੂਣੇ ਪੈਸੇ ਕਰੂ ਝੋਟੀ।
ਲਓ ਵੀਰ ਜੀ, ਪੈਂਹਠ ਹਜ਼ਾਰ ਦੀ ਮਗਰ, ਬਾਕੀ ਦਸ ਬਾਰਾਂ ਹਜ਼ਾਰ ਦੀ ਕੱਟੀ ਆ ਮਗਰ, ਤਕੜੀ ਹੋਈ ਕੱਟੀ।
ਹਾਂਜੀ ਹਾਂਜੀ ਦੂਣੇ ਪੈਸੇ ਕਰੂ ਝੋਟੀ, ਦੂਣੇ ਦੂਣੇ ਪੈਸੇ ਕਰ ਜੂ ਅਗਲੇ ਸੂਬੇ ਨੂੰ ਝੋਟੀ।
ਤੇ ਪੈਂਹਠ ਹਜ਼ਾਰ ਦੀ ਵੀਰ ਕਹਿੰਦਾ ਕਿ ਜਿਹੜੀ ਝੋਟੀ ਦੇ ਦਾਂਗੇ।
ਹਾਂ,
ਤੇ ਤੀਜੇ ਨੰਬਰ ਤੇ ਵੀਰ ਜੀ ਕਿੱਦਾਂ ਜੀ?
ਤੀਜੇ ਨੰਬਰ ਤੇ ਵੀਰ ਜੀ ਇਹ ਵੀ ਤਾਜ਼ੀ ਸੂਈ ਹੈ ਝੋਟੀ, ਇਹ ਵੀ ਇਹ ਵੀ ਦੂਜਾ ਸੂਆ ਸੂਈ ਜੇ।
ਅੱਛਾ ਜੀ, ਸੂਆ ਕਿੰਨਵਾ ਜੇ ਦਾ? ਅੱਛਾ ਜੀ, ਦੁੱਧ ਇਹਦੇ ਕੋਲ ਕਿੰਨਾ ਜੀ ਹੁਣ?
ਹਾਂ, ਦੁੱਧ ਵੀਰੇ ਥੱਲੇ ਰਾਤੀ ਜੀ ਆਈਆਂ ਝੋਟੀਆਂ ਉਧਰੋਂ ਹਰਿਆਣਾ ਜਿਵੇਂ ਇਹ ਤੇ ਇਹ ਦੋਵੇਂ ਆਈਆਂ ਨੇ ਆ ਮਗਰਾਣੇ ਚ ਮੰਗਾਈਆਂ ਜੇ, ਤੇ ਇਹ ਨਾ ਵੀ ਦੁੱਧ ਝੋਟੀ ਥੱਲੇ ਬਾਰਾਂ ਤੇਰਾਂ ਕਿਲੋ ਹੀ ਆਣ ਕੇ ਤੇ ਸਵੇਰ ਦੀਆਂ ਬੈਠੀਆਂ ਰਹੀਆਂ, ਹੁਣ ਉੱਠੀਆਂ, ਹੋ ਸਕਦਾ ਹੁਣ ਦਿਹਾੜੀ ਡੰਗ ਘਟਾ ਜੇ ਹੁਣ ਦਸ ਕਿਲੋ ਦੇ ਆਸ-ਪਾਸ, ਦਸ ਕੇ ਦਸ, ਪਰ ਦੁੱਧ ਝੋਟੀ ਚੌਦਾਂ ਕਿਲੋ ਕੱਢੂਗੀ।
ਅੱਛਾ, ਹਰਿਆਣੇ 'ਚ ਮੰਗਾਈਆਂ ਵੀਰ ਨੇ। ਠੀਕ ਜੀ, ਇਹਦਾ ਵੀ ਚੌਦਾਂ ਲੀਟਰ ਜਿਹੜਾ ਦੁੱਧ ਵੀਰ ਕਹਿੰਦਾ ਕਿ ਭਰੂਗੀ।
ਹਾਂ ਹਾਂ ਪੂਰੇ ਵੱਡੇ ਕੱਦ ਦੀ ਹੈ।
ਬਾਕੀ ਮੌਕੇ ਤੇ ਵੀਰ ਕਹਿੰਦਾ ਕਿ ਆਪਾਂ ਦਸ ਲੀਟਰ ਦੀ ਜਿਹੜੀ ਗਰੰਟੀ ਦੇ ਦਾਂਗੇ। ਖੋਲੋ ਭਾਜੀ, ਖੋਲੋ।
ਹਾਂ, ਦਸ ਦਸ ਗਿਆਰਾਂ ਲੀਟਰ ਦੀ ਗਰੰਟੀ ਦੇ ਦਾਂਗੇ।
ਤੇ ਮਗਰੇ ਦੇ ਜਵਾਕ ਕੀ ਆ ਗਿਆ ਜੇ?
ਇਹਦੇ ਮਗਰ ਕੱਟਾ ਜੇ।
ਇਹਦੇ ਮਗਰ ਕੱਟਾ ਜਿਹਾ, ਚੈੱਕ ਕਰ ਲਓ। ਕਿੰਨੇ ਕੁ ਦਿਨਾਂ ਦੀ ਸੂਈ ਵੀਰ ਜੀ ਇਹ?
ਇਹ ਵੀ ਦਸਾਂ ਕੁ ਦਿਨਾਂ ਦੀ ਸੂਈ ਹੈ, ਦਸਾਂ ਤੋਂ ਕੋਈ ਬਾਰਾਂ ਦਿਨ ਹੋ ਸਕਦੇ ਆ।
ਲਓ ਜੀ, ਦਸ ਤੋਂ ਵੀਰ ਕਹਿੰਦਾ ਕਿ ਜਿਹੜੇ ਬਾਰਾਂ ਕੁ ਦਿਨ ਹੋਏ ਆ ਸੂਈ ਨੂੰ।
ਹਾਂ, ਬੇਲ ਬੱਚੇ ਦੀ ਤਗੜੀ ਆ, ਫੇਸ ਕੁਆਲਿਟੀ ਝੋਟੀ ਦੀ ਚੈੱਕ ਕਰਾਓ, ਐ ਕਾਲੀ ਸ਼ਾਹੀ ਬਿਲਕੁਲ।
ਬਾਕੀ ਚੈੱਕ ਕਰ ਲਓ ਤੁਸੀਂ ਫੇਸ ਕੁਆਲਿਟੀ ਹੈ, ਜੈਡ ਬਲੈਕ ਝੋਟੀ। ਬਾਕੀ ਸਿੰਗ ਸੁੰਗ ਬੜਾ ਸੋਹਣਾ ਲੱਗਾ ਤੇ ਜਿਹੜਾ ਥਣਾ ਦਾ ਸਾਈਜ਼ ਗੈਪ ਉਹ ਵੀ ਚੰਗਾ, ਲਾਗੇ ਤੋਂ ਚੈੱਕ ਕਰਾ ਦਿੰਦੇ ਆ ਕਰੀ।
ਆ ਕਰ ਸਕਦੇ ਤੁਸੀਂ ਚੈੱਕ।
ਬਾਕੀ ਵੀਰੇ ਝੋਟੀਆਂ
ਬਾਕੀ ਅਗਲੇ ਥਣਾਂ ਦਾ ਗੈਪ ਗੂਪ ਤੁਹਾਨੂੰ ਚੈੱਕ ਕਰਾ ਦਿੰਦੇ ਆ ਇੱਕ ਵਾਰੀ।
ਸਫਰ 'ਚ ਬੜੇ ਜਿ ਰਹੀਆਂ ਨੇ, ਚੱਲਣਾ ਵੀ ਥੱਕੀਆਂ ਥੁੱਕੀਆਂ ਸੀ, ਪਰ ਫਿਰ ਵੀ ਦੋ ਹੋਊ।
ਕੱਦ ਝੋਟੀ ਦਾ ਵੱਡਾ ਹੈ। ਉਧਰੋਂ ਆਈਆਂ ਹਰਿਆਣੇ ਵੀਰ ਜੀ, ਕਿਹੜੇ ਇਲਾਕੇ 'ਚ ਲਾਉਂਦੇ ਜੇ ਮਾਲ?
ਇਹ ਝੀਂਦ ਇਲਾਕੇ 'ਚੋਂ ਜਿਹਦੇ ਬਾਰਾਂ ਕਿਲੋ ਦੁੱਧ ਹੀ ਹੋਊਗਾ ਝੋਟੀ ਥੱਲੇ, ਤੇ ਪਰ ਹੁਣ ਆਪਾਂ ਹਾਲ ਦੀ ਘੜੀ ਦੱਸਿਆ ਵੀ ਦਿਹਾੜੀ ਡੰਗ ਲੀਟਰ ਖੰਡ ਘਟਾ ਸਕਦੀ ਆ, ਕਿਉਂਕਿ ਆਉਂਦੇ ਆਉਂਦੇ ਵੀਡੀਓ ਪੈ ਕੇ ਫਿਰ ਵੀ ਹੁਣ ਪੱਠੇ ਖਾਣ ਲੱਗ ਪਈ ਆ, ਸਵੇਰ ਦਾ ਬੈਠੀਆਂ ਰਹੀਆਂ ਲੱਤਾਂ ਚੁੱਕਦੀਆਂ।
ਅੱਛਾ ਜੀ, ਠੀਕ ਠੀਕ ਜੀ। ਲਓ ਵੀਰ ਜੀ, ਤੁਸੀਂ ਗੱਲ ਵੀਰ ਦੀ ਸੋਹਣੀ ਲਈ ਆ। ਦੁੱਧ ਬਾਰਾਂ ਲੀਟਰ ਹੀ ਹੋਊਗਾ, ਬਾਕੀ ਵੀਰ ਕਹਿੰਦਾ ਕਿਲੋ ਖੰਡ ਜੇ ਘਟੀ ਹੋਵੇ ਉਹਦਾ ਕਹਿ ਨਹੀਂ ਸਕਦੇ, ਆਪਾਂ ਦਸ ਲੀਟਰ ਦੀ ਜਿਹੜੀ ਗਾਰੰਟੀ ਦੇ ਦਿੰਦੇ ਆ। ਤੇ ਪਿੱਠ ਬੜਾ ਚੌੜਾ ਝੋਟੀ ਦਾ, ਵੱਡੀ ਝੋਟੀਆਂ, ਜੈਡ ਬਲੈਕ।
ਪਿੱਠ ਪੁੜਾ ਵੇਖੋ ਪੂਰੇ ਮੀਟਰ ਦਾ ਚੌੜਾ ਜੇ।
ਲੈ ਜਾਓ ਲੈ ਜਾਓ ਆ, ਤੀਜੇ ਨੰਬਰ ਤੇ ਬੰਨਿਓ।
ਵਿੱਚ ਬੰਨ ਵਿੱਚ ਪਰਲੇ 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 ਪਰਲੇ
ਇਹੋ ਜਵਾਕ ਹੈ ਵੀਰ ਜੀ ਇਹਦਾ?
ਹਾਂਜੀ, ਇਹੋ ਜਵਾਬ ਜੀ।
ਲਓ ਜੀ, ਆਹ ਜਵਾਕ ਜੇ ਮਗਰ ਬਾਰਾਂ ਕੁ ਦਿਨ ਦਾ।
ਦੁੱਧ ਇਹਨਾਂ ਵੀ ਝੋਟੀ ਚੌਦਾਂ ਤੇਰਾਂ ਚੌਦਾਂ ਚੌਦਾਂ ਪੰਦਰਾਂ ਕਿਲੋ ਬੜੇ ਰਮਾਨ ਨਾਲ ਦੁੱਧ ਦੇ ਸਕਦੀ ਹੈ।
ਕੋਈ ਚੰਗੀ ਸਾਂਭ ਕਰੇ ਪੰਦਰਾਂ ਲੀਟਰ ਆਰਾਮ ਨਾਲ ਬੰਦਾ ਚੋ ਸਕਦਾ ਕਿ।
ਹਾਂਜੀ ਹਾਂਜੀ ਪੂਰਾ ਇਹਦਾ ਵੀ ਕੱਦ ਵਜਨ ਵੱਡਾ ਜੇ।
ਲਓ ਜੀ, ਕੱਦ ਵਜਨ ਜਿਹੜਾ ਵੱਡਾ ਝੋਟੀ ਦਾ।
ਅਜੇ ਟਾਈਮ ਦੇ ਹਿਸਾਬ ਨਾਲ ਸਵੇਰੇ ਛੇ ਸੱਤ ਵਜੇ ਦੀਆਂ ਚਵਾਈਆਂ ਨੇ ਤੇ ਵਜੇ ਸਾਢੇ ਤਿੰਨ ਸਾਢੇ ਤਿੰਨ ਦਾ ਟਾਈਮ ਜੇ।
ਹਾਂਜੀ ਹਾਂਜੀ, ਸਾਢੇ ਕੁ ਤਿੰਨ ਵਜੇ ਦਾ ਟਾਈਮ ਹੈ ਹੁਣ।
ਹਾਂ, ਉੱਥੋਂ ਟਾਈਮ ਤੋਂ ਅੰਦਾਜ਼ਾ ਲਾ ਲਓ।
ਤੇ ਇਹਦਾ ਰੇਟ ਵੀਰ ਜੀ ਕੀ ਕਰ ਦਈਏ?
ਇਹਦਾ ਵੀਰ ਜੀ ਦੇ ਦਈਏ ਇੱਕ ਵੀਹ ਦੀ।
ਇੱਕ ਵੀਹ ਦੀ?
ਹਾਂਜੀ
ਨਹੀਂ ਛੱਡੀਏ ਥੋੜਾ ਪਤਾ ਕਰੀਏ ਜਾਇਜ਼ ਮਾੜਾ ਜਿਹਾ।
ਹਾਂਜੀ ਇਹ ਵੀਰ ਜੀ ਹਾਂ ਨਾ ਇੱਕ ਪੰਜ ਦੀ ਦੇ ਦਾਂਗੇ।
ਲਓ ਵੀਰ ਜੀ, ਇੱਕ ਲੱਖ ਤੇ ਪੰਜ ਹਜ਼ਾਰ ਦੀ ਜੈਡ ਬਲੈਕ ਝੋਟੀ, ਦੂਜਾ ਸੂਆ ਤੇ ਬਾਰਾਂ ਦਿਨਾਂ ਦੀ ਸੂਈ ਹੈ, ਦਸ ਲੀਟਰ ਮੌਕੇ ਤੇ ਤਿਆਰ ਹੈ, ਪੰਦਰਾਂ ਲੀਟਰ ਦੁੱਧ ਜਿਹੜਾ ਵੀਰ ਕਹਿੰਦਾ ਚੰਗੀ ਸੇਵਾ ਕਰੇ ਕੋਈ ਭਰ ਜੂਗੀ।
ਹਾਂ, ਪੂਰੀ ਤਕੜੀ ਵੱਡੀ ਝੋਟੀ ਜੇ। ਹਾਂਜੀ, ਉੱਥੇ ਦਿੰਦੇ ਵੀਰ ਜੀ ਦੁੱਧ ਦਾ ਸਮੁੰਦਰ ਹੀ ਏ।
ਤੇ ਚੌਥੇ ਨੰਬਰ ਤੇ ਵੀਰ ਜੀ? ਅੱਛਾ ਜੀ, ਲਓ ਜੀ, ਦੇਖਣ ਵੀ ਦਿਆ ਆਪਾਂ ਇਹਨੂੰ।
ਹਾਂ, ਦਿਨ ਦੋ ਚਾਰ ਲੈਣ ਲੈ ਜਾਊਗੀ। ਹਾਂਜੀ, ਇਹਦਾ ਵੀਰ ਜੀ ਪਹਿਲੇ ਸੂਏ ਦਾ ਰਿਕਾਰਡ ਹੀ,
ਪਤਾ ਕਿ ਦੁੱਧ ਦਾ ਸਮੁੰਦਰ ਵੀਰ ਜੀ ਉਹਨੂੰ ਕਿਹਾ ਜਾਂਦਾ ਜਿੱਥੇ ਦੀਦਾ ਕੁਝ।
ਹਾਂ ਦੀਦਾ ਬਸ।
ਲਓ ਜੀ, ਤੁਸੀਂ ਚੈੱਕ ਕਰ ਸਕਦੇ ਕਰਮ।
ਇਹਦਾ ਨਾ ਪਹਿਲੇ ਸੂਏ ਦਾ ਰਿਕਾਰਡ ਚੌਦਾਂ ਲੀਟਰ ਦਾ ਜੇ, ਪਹਿਲੇ ਸੂਏ ਦਾ।
ਅੱਛਾ ਜੀ, ਪਹਿਲੇ ਸੂਏ ਦਾ ਤੇ ਦੰਦੋਂ ਜਵਾਨ ਹੋਣੀ ਹੈ।
ਹਾਂ, ਦੰਦੋਂ ਜਵਾਨ ਆ ਤੇ ਦੂਜੇ ਸੂਏ ਸੂਣਾ ਇਹਨੇ।
ਖੋਲ ਦਿਓ। ਦੂਜਾ ਸੂਆ ਐਰਕੀ ਸੂਊਗੀ ਤੇ ਦੰਦੋਂ ਜਵਾਨ ਆ, ਤੇ ਬਾਕੀ ਥੱਲੇ ਕਰਮ ਵਾਲੀ ਪੰਡਾ ਹੀ ਪਾਈ ਫਿਰਦੀ ਹੈ।
ਸੀਲ ਠੰਡੀ ਹੈ, ਗੱਬੜ ਤਿੱਪੀ ਇਦਾਂ ਹੀ ਥੱਲੇ ਬਹਿ ਕੇ ਤਿੱਪ ਲਈ, ਕੋਈ ਵੰਗਾ ਨਹੀਂ ਪਾਇਆ, ਕੋਈ ਗੱਲ ਨਹੀਂ।
ਬਿਲਕੁਲ ਜੀ। ਲਓ ਜੀ ਵੀਰ ਜੀ, ਇਹ ਗੱਲ ਵੀ ਉਹਨੂੰ ਹੀ ਕਵਾਂਗੇ ਜਿਹਨੇ ਸੱਚੀ ਪੰਡਾਂ ਪਾਈਆਂ, ਇਹ ਨਹੀਂ ਕਿ ਥੱਲੇ ਕੋਈ ਦਿਖੇ ਨਾ ਤੇ ਪੰਡਾਂ ਕਹੀ ਜਾਈਏ ਉੱਪਰ।
ਹਾਂ ਬਿਲਕੁਲ ਵੀਰ ਜੀ, ਨਾ ਕੋਈ ਅਗਲਾ ਭਿੜੇ ਨਾ ਮਗਰਲਾ ਭਿੜੇ ਥਣ, ਪੂਰਾ ਗਿੱਠਾਂ ਗਿੱਠਾਂ ਦੇ ਥਣ ਲੱਗੇ ਜੇ।
ਹਾਂਜੀ ਹਾਂਜੀ, ਵੇਖੋ ਜੀ, ਗੇਟ ਗੇਠ ਤੇ ਥਣ ਲੱਗਾ ਪੂਰਾ, ਚੈੱਕ ਕਰ ਸਕਦੇ ਤੋਰਾ ਤਾਰਾ ਕਰਮ ਵਾਲੀ ਦਾ।
ਅਜੇ ਦੋ ਚਾਰ ਦਿਨ ਝੋਟੀ ਨੇ ਲੈ ਜਾਣਾ ਆ।
ਅਜੇ ਵੀ ਜਿਹੜੇ ਦੋ ਤੋਂ ਚਾਰ ਦਿਨ ਵੀਰ ਕਹਿੰਦਾ ਕਿ ਲੈ ਜਾਊਗੀ ਤੇ ਕਰਮ ਵਾਲੀ ਹੋਰ ਖੁੱਲ ਜੂਗੀ।
ਹੋਰ ਖੁੱਲੂਗਾ, ਆਪਣੀ ਪੂਰੀ ਕਰਤੂਤ ਕਰਕੇ ਵਿਖਾਊਗੀ।
ਬਾਕੀ ਕਮੀ ਕੋਈ ਨਹੀਂ, ਸਿੰਗ ਮੂੰਹ ਦੀ ਸੋਹਣੀ ਆ, ਸ਼ਕੀਨੀ ਫੁੱਲ ਆ ਝੋਟੀ ਦੀ, ਜੈਡ ਬਲੈਕ ਆ।
ਹਾਂ
ਤੇ ਥੱਲੇ ਤੇ ਤੁਸੀਂ ਚੈੱਕ ਕਰ ਹੀ ਸਕਦੇ ਜੇ ਪੰਡਾਂ ਪਾਈਆਂ ਕਰਮ ਵਾਲੀ ਨੇ। ਤੇ ਕਿੰਨਾ ਦੁੱਧ ਕਿਹਾ ਜੇ ਭਰ ਜੂਗੀ?
ਵੀਰ ਜੀ ਦੁੱਧ ਤੇ ਐਰਕਾਂ ਜੇ ਕੋਈ ਸੇਵਾ ਕਰੇ ਤੇ ਸੋਲਾਂ ਸਤਾਰਾਂ ਕਿਲੋ ਵੀ ਦੇ ਸਕਦੀ, ਜਿੱਦਾਂ ਪਹਿਲੇ ਸੂਏ ਦਾ ਘਰ ਵਾਲੇ ਦੱਸਣ
ਸੋਲਾਂ ਤੋਂ ਸਤਾਰਾਂ ਲੀਟਰ ਜਿਹੜਾ ਵੀਰ ਕਹਿੰਦਾ ਕਿ ਦੁੱਧ ਚੰਗੀ ਸੇਵਾ ਕੋਈ ਕਰੇ ਤੇ ਚੋ ਸਕਦਾ।
ਦੱਸਣ ਦੱਸਣ ਮੁਤਾਬਕ ਵੀ ਚੌਦਾਂ ਕਿਲੋ ਪਿਛਲੇ ਸੂਏ ਦਾ ਰਿਕਾਰਡ ਜੇ।
ਦੇਖਣ ਤੇ ਆ ਵੀਰ ਜੀ, ਚਲੋ ਆਪਣੇ ਮੂੰਹੋਂ ਤਾਰੀਫ ਨਹੀਂ ਹੁੰਦੀ, ਪਰ ਇਹੋ ਜਿਹੀ ਚੀਜ਼ ਅੱਗੇ ਹੋਵੇ ਤਾਂ ਤਾਰੀਫ ਕਰਨੀ ਪੈਂਦੀ ਹੈ।
ਹੂੰ ਬਸ ਬਸ ਆਪੇ ਕੋਈ ਵੀਰ ਨੇ ਵੇਖਣ ਵਾਲੇ ਨੇ ਹਿਸਾਬ ਲਾ ਲੈਣਾ ਵੀ ਕਿਹੜੀ ਦੇਣ ਵਾਲੀ ਹੈ।
ਹਾਂਜੀ ਹਾਂਜੀ, ਲਓ ਜੀ ਵੀਰ ਜੀ, ਕਰ ਲਓ ਤੁਸੀਂ ਚੈੱਕ।
ਹਾਂਜੀ,
ਤੇ ਇਹਦਾ ਰੇਟ ਵੀਰ ਜੀ ਕੀ ਕਰਨਾ ਜੀ?
ਇਹਦਾ ਵੀਰ ਤੇ ਰੇਟ ਤੇ ਮੇਰਾ ਕਰ ਜੀ ਕਰਦਾ ਵੀ ਦੋ ਲੱਖ ਕਰ ਲਈਏ।
ਨਹੀਂ, ਦੋ ਤੋਂ ਅੰਦਰ ਹੀ ਕਰਨਾ ਆਪਾਂ, ਆਪਾਂ ਜਾਇਜ਼ ਕਰਨਾ ਬਿਲਕੁਲ।
ਹਾਂਜੀ ਵੀਰ ਜੀ ਝੋਟੀ ਦਾ ਮੁੱਲ ਡੇਢ ਲੱਖ ਰੁਪਈਆ, ਇੱਕ ਚਾਲੀ ਦੀ ਹਾਂ ਨਾ ਹੀ ਇਹ।
ਅੱਛਾ ਜੀ, ਇੱਕ ਚਾਲੀ ਦੀ ਕਰ ਦਈਏ ਥੋੜਾ ਬਹੁਤਾ, ਤੇ ਕਰ ਦਈਏ ਥੋੜਾ ਬਹੁਤਾ।
ਹਾਂਜੀ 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 ਚਲੋ ਕਰਦਾ ਫਿਰ ਫੋਨ ਤੇ ਕੋਈ ਮਾਨਤਾਨ ਕਰ ਦਾਂਗੇ, ਇਹਦਾ ਕਰ ਦਾਂਗੇ ਮੂੰਹ ਤੇ।
ਆਹੋ, ਘੱਲ ਘੱਲਣਾ ਤੇ ਆਪਾਂ ਕੀ ਕਹਿੰਦੇ ਹੁੰਦੇ ਆ, ਨਾਗ ਹੀ ਆ ਕਿਸੇ ਦੇ ਘਰ ਸ਼ਕੀਨੀ ਵਾਲਾ ਫੁੱਲ।
ਹਾਂ ਬਸ ਬਸ ਸ਼ੀਨੀ ਵਾਲਾ ਘੱਲਣਾ ਬਸ ਬਸ।
ਲਓ ਜੀ, ਕਰੋ ਚੈੱਕ ਲੱਗ।
ਬਾਕੀ ਇਹ ਚੀਜ਼ਾਂ ਤੇ ਚਲੋ ਪੈਸੇ ਵੀ ਬੰਨ ਕੇ ਨਾਲ ਲਈ ਫਿਰੀਦੀ ਆ, ਕਈ ਵਾਰ ਚੀਜ਼ਾਂ ਇਹੋ ਜਿਹੀਆਂ ਪੈਸਿਆਂ ਨਾਲ ਵੀ ਨਹੀਂ ਮਿਲਦੇ।
ਵੀਰ ਪਤਾ ਕੀ ਹੈ, ਰੇਟ ਜਿੰਨਾ ਤੂੰ ਕਰਤਾ ਨਾ ਇਹਦਾ, ਉਹ ਵੀ ਕੋਈ ਜ਼ਿਆਦਾ ਨਹੀਂ ਹੈਗਾ।
ਹਾਂਜੀ ਹਾਂ ਜ਼ਿਆਦਾ ਬਿਲਕੁਲ,
ਬਾਕੀ ਆਪਾਂ ਕਹਿ ਦਿੰਦੇ ਜਿੰਨਾ ਜਾਇਜ਼ ਹੋ ਜਾਏ ਓਨਾ ਜਾਇਜ਼ ਕਰ ਦਈਏ ਆਪਣੇ ਵੱਲੋਂ।
ਹਾਂ ਜਾਇਜ਼ ਹੋ ਜਾਏ ਬਿਲਕੁਲ ਬਿਲਕੁਲ। ਹਾਂਜੀ
ਲਓ ਜੀ ਵੀਰ ਜੀ, ਪੰਜਵੇਂ ਨੰਬਰ ਤੇ ਕਿੱਦਾਂ ਵੀਰ ਜੀ ਹੁਣ?
ਵੀਰ ਜੀ ਇਹ ਵੀ ਬਹੁਤ ਥਣ ਚੱਡੇ ਦੀ ਸਾਫ ਆ।
ਲਓ ਜੀ, ਕਰੋ ਚੈੱਕ।
ਹਾਂ ਥਣ ਚੱਡਾ ਤੇ ਇਹਦਾ ਵੀਰ ਜੀ ਸੂਆ ਇਹਦਾ ਵੀ ਦੂਜਾ ਹੀ ਏ।
ਤੇ ਇਹਦਾ ਸੂਆ ਕਿੰਨਵਾਂ ਜੇ?
ਆ ਖੋਲੀ ਝੋਟੀ।
ਅੱਛਾ ਜੀ, ਖੋਲੋ ਜੀ। ਇਹਦਾ ਵੀ ਸੂਆ ਜਿਹੜਾ ਵੀਰ ਕਹਿੰਦਾ ਕਿ ਦੂਸਰਾ ਹੀ ਆ। ਤੇ ਇਹ ਕਿੰਨੇ ਕੁ ਦਿਨ ਖੜਦੀ ਹੈ ਜੇ?
ਹਾਂ, ਇਹ ਤੇ ਇਹ ਵੀ ਇੰਨੇ ਕੁ ਦੋ ਤੋਂ ਚਾਰ ਦਿਨ ਲੈ ਜਾਊਗੀ।
ਲੈ ਵੀ ਵੀਰ, ਚਾਰ ਕੁ ਦਿਨ ਜਿਹੜੇ ਟਾਈਮ ਕਹਿੰਦਾ ਵੀਰ ਲੈ ਜਾਊਗੀ ਅਜੇ। ਤੇ ਬਾਕੀ ਥੱਲਿਓਂ ਤੁਸੀਂ ਚੈੱਕ ਕਰ ਸਕਦੇ, ਇਹ ਵੀ ਪੰਡਾ ਹੀ ਪਾਈ ਫਿਰਦੀ ਹੈ।
ਥਣ ਚੱਡੇ ਤੋਂ ਵੇਖੀ ਪੰਡਾ ਹੀ ਪਾਈ ਫਿਰਦੀ ਏ।
ਥਣ ਥੁਣ ਚੰਗਾ ਲੱਗਾ, ਐ ਚੰਗੇ ਚਵਾ ਵਾਲੀ ਝੋਟੀ ਆ। ਲੈ ਜਾ ਵੀਰ, ਜੈਡ ਬਲੈਕ ਹੈ ਵੀ, ਸਿੰਗ ਥੋੜਾ ਜਿਹਾ ਖੁੱਲਾ ਜਿਹੜਾ ਇਹਦਾ, ਬਾਕੀ ਬਾਡੀ ਦੇ ਹਿਸਾਬ ਨਾਲ ਫੱਬਦਾ।
ਹਾਂ, ਥੋੜੇ ਛਿੱਪੇ ਪੂਰੀ ਰਾਜੀ ਆ, ਵੇਖੋ ਕਿੱਦਾਂ ਗੁੰਦੀ ਪਈ ਆ।
ਤੇ ਕਿੰਨਾ ਕੁ ਦੁੱਧ ਭਰ ਜੂ ਵੀਰ ਜੀ ਤੁਹਾਡੇ ਹਿਸਾਬ ਨਾਲ?
ਦੁੱਧ ਵੀਰ ਜੀ ਇਹਦਾ ਗਿਆਰਾਂ ਕਿਲੋ ਦਿੱਤਾ ਜੀ ਪਿਛਲੇ ਸੂਏ ਨੇ, ਪਹਿਲੇ ਸੂਏ।
ਅੱਛਾ ਜੀ, ਲੈ ਆ ਵੀਰ, ਲੈ ਆ।
ਹਾਂ, ਕੱਦ ਵੱਡੇ ਦੇ ਹਿਸਾਬ ਨਾਲ ਗਿਆਰਾਂ ਬਾਰਾਂ ਕਿਲੋ ਦੁੱਧ ਬਹੁਤ ਹੈ ਇਹਦਾ।
ਹਾਂਜੀ ਹਾਂਜੀ, ਜਿਹੜਾ ਕੱਦ ਆ ਜ਼ਿਆਦਾ ਵੱਡਾ ਨਹੀਂ ਤੇ ਜ਼ਿਆਦਾ ਛੋਟਾ ਨਹੀਂ, ਦਰਮਿਆਨਾ ਕੱਦ ਆ ਝੋਟੀ ਦਾ ਹੈ।
ਹੂੰ ਹਾਂ,
ਜੈਡ ਬਲੈਕ ਆ, ਕਰਤੂਤ ਵਾਲੀ ਝੋਟੀ ਥੱਲਿਓਂ ਦਿਖਣ ਡਈ ਆ। ਤੇ ਬਾਕੀ ਥਣ ਥੁਣ ਬੜੇ ਚੰਗੇ ਲੱਗੇ, ਗੈਪ ਤੇ ਲੱਗੇ ਆ। ਲਓ ਜੀ, ਫਿਰ ਕਰੋ ਚੈੱਕ ਕਰੀ ਥੱਲੇ ਤੋਂ ਆਰਡਰ ਕੁਆਲਿਟੀ। ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਥਣ ਥੁਣ ਨੋਕ ਵਾਲਾ ਲੱਗਾ ਚੰਗਾ। ਤੇ ਇਹਦਾ ਰੇਟ ਵੀਰ ਜੀ ਕੀ ਕਰ ਦਈਏ?
ਇਹਦਾ ਵੀਰ ਜੀ ਮੁੱਲ ਪਚਾਸੀ ਹਜ਼ਾਰ ਰੁਪਈਆ ਏ।
ਅੱਛਾ ਜੀ,
ਹਾਂ, ਇਹ ਅੱਸੀ ਹਜ਼ਾਰ ਦੀ ਦੇ ਦਾਂਗੇ ਆਪਾਂ। ਹਾਂ ਹਾਂਜੀ, ਬਿਲਕੁਲ ਜਾਇਜ਼, ਜਿੰਨਾ ਕਰਦਾ ਫਰਕ ਹੈ ਬਿਲਕੁਲ ਬਿਲਕੁਲ।
ਅੱਸੀ ਹਜ਼ਾਰ ਦੀ ਬਿਲਕੁਲ ਜਾਇਜ਼ ਰੇਟ ਵੀਰ ਨੇ ਕਰਤਾ, ਅੱਸੀ ਹਜ਼ਾਰ ਰੁਪਏ ਦੀ। ਕੋਈ ਦੋ ਕੁ ਦਿਨ ਦਾ ਟਾਈਮ ਖੜੂਗੀ, ਸੂਬੂਗੀ ਕਰਮ ਵਾਲੀ ਚੰਗ।
ਤਿਆਰੀ 'ਚ ਬਸ ਫੋਸ ਭੰਦੀ ਜਾਂਦੀ ਆ।
ਹਾਂਜੀ ਹਾਂਜੀ, ਬਣੀ ਬੁਣੀ ਚੰਗੀ ਆ ਕਰਮ ਵਾਲੀ।
ਹਾਂ, ਤਿਆਰੀ 'ਚ ਆ ਬਸ। ਹਾਂ,
ਤੇ ਕਿੰਨੇ ਦੀ ਕਿਹਾ ਜੇ ਹੁਣ?
ਇਹ ਅੱਸੀ ਹਜ਼ਾਰ ਦੀ ਆਪਾਂ ਦੇ ਦਾਂਗੇ।
ਅੱਸੀ ਹਜ਼ਾਰ ਦੀ ਹਾਂ ਨਾ ਹੀ ਦੇ ਦਾਂਗੇ।
ਹਾਂ ਜੀ,
ਤੇ ਇਹ ਵੀਰ ਜੀ ਅੱਗੇ ਕਿੰਨਵੇਂ, ਛੇਵੇਂ ਨੰਬਰ ਤੇ ਆ ਗਈ ਜੇ?
ਹਾਂਜੀ। ਇਹ ਇਹ ਵੀ ਵੀਰ ਜੀ ਚੰਗੇ ਵੱਡੇ ਰਿਕਾਰਡ ਵਾਲੀ ਆ ਦੁੱਧ।
ਇਹ ਇਹਦੀ ਜਾਣਕਾਰੀ ਕੀ ਜੇ? ਅੱਛਾ ਜੀ,
ਇਹ ਵੀ ਚੌਦਾਂ ਕਿਲੋ ਦੁੱਧ ਕੱਢਦੀ ਰਹੀ ਆ।
ਠੀਕ ਜੀ।
ਥੋੜੀ ਜਿਹੀ ਮੈਂ ਲੇਵੇ ਦੀ ਧੱਕ ਉਨੀ ਕੀ ਗਾਂਹ ਰੱਖਦੀ ਆ।
ਧੱਕ ਥੋੜੀ ਅੱਗੇ ਰੱਖਦੀ ਆ।
ਹਾਂ, ਬਾਕੀ ਕੱਦ ਵਜਨ ਵੱਡੀਆਂ ਮਈਆਂ।
ਤੇ ਬਾਕੀ ਸੂਆ ਇਹਦਾ ਕਿੰਨਵਾਂ ਜੇ?
ਇਹਦਾ ਸੂਆ ਵੀਰ ਜੀ ਦੂਜਾ ਹੀ ਸੂਆ ਜੀ।
ਖੋਲ ਦੇ ਪ੍ਰਧਾਨ, ਖੋਲ। ਸੂਆ ਇਹਦਾ ਵੀ ਦੂਜਾ ਹੀ ਆ।
ਹਾਂ, ਦੂਜਾ ਸੂਆ ਹੈ। ਥਣ ਮਾਸਾ ਮੋਟਾ ਪਰ ਪੋਲੀ ਰੂੰ ਵਰਗੀ।
ਠੀਕ ਹੈ। ਤੇ ਇਹ ਕਿੱਦਾਂ ਮਤਲਬ ਟਾਈਮ ਖੜਦੀ ਹੈ ਜੇ?
ਹਾਂਜੀ, ਟਾਈਮ ਖੜਦੀ ਜੇ। ਇਹ ਵੀ ਇੰਨੇ ਪੰਜ ਚਾਰ ਦਿਨ ਲੈ ਜਾਣੇ ਆ।
ਕਿੰਨਾ ਟਾਈਮ ਖੜਦੀ ਜੇ? ਠੀਕ ਜੇ, ਚਾਰ ਚਾਰ ਦਿਨ ਸਾਰੀਆਂ ਖੜਦੀਆਂ ਕਿ ਲਗਭਗ।
ਹਾਂਜੀ ਹਾਂਜੀ, ਹਾਂ ਲਗਭਗ। ਤੇ ਦੁੱਧ ਤੇਰਾਂ ਚੌਦਾਂ ਕਿਲੋ ਬੜੇ ਰਕਮਾਨ ਨਾਲ ਕੱਢੂਗੀ।
ਲਓ ਜੀ,
ਥੋੜੀ ਧੱਕ ਉਨੀ ਕੀ ਰੱਖਦੀ, ਚੱਡਾ ਪੂਰਾ ਥੱਲੇ।
ਲਓ ਜੀ ਵੀਰ ਜੀ, ਬਾਕੀ ਗਾੜ ਚੰਗੀ ਹੋਊਗੀ ਇਹਦੀ।
ਹਾਂਜੀ ਹਾਂਜੀ, ਗਾੜ ਪਛਾੜ ਸਾਰੀ ਬਰਾਬਰ ਹੀ ਹੋਊਗੀ।
ਠੀਕ ਜੀ, ਲਓ ਜੀ ਚੈੱਕ ਕਰ ਲਓ।
ਹਾਂ,
ਸੂਆ ਇਹਦਾ ਵੀਰ ਕਹਿੰਦਾ ਦੂਜਾ ਹੀ ਆ। ਦੂਜਾ ਲਾ ਲੇ ਕੋਈ, ਤੀਜਾ ਲਾ ਲੇ, ਤੀਜਾ ਵੀ ਲਾ ਲੇ ਕੋਈ।
ਦੂਜਾ ਤੀਜਾ ਵੀ ਲਾ ਲੇ। ਹਾਂਜੀ ਹਾਂਜੀ, ਤੀਜਾ ਵੀ ਲਾ ਲੇ। ਚਲੋ ਘਰ ਵਾਲੇ ਦੂਜਾ, ਪਰ ਤੀਜਾ ਕਸੂਆ ਵਿਖਾਉਂਦੀ ਆ।
ਹਾਂਜੀ ਹਾਂਜੀ ਹਾਂਜੀ, ਵਿਖਾਉਂਦੀ ਤੇ ਜਗ ਸੂਆ।
ਹਾਂ, ਵਿਖਾਉਂਦੀ ਤੀਜਾ ਸੂਆ।
ਬਾਕੀ ਸਿੰਗ ਮੂੰਹ ਦੀ ਸੋਹਣੀ ਆ ਸਾਰੀ, ਮੱਥੇ ਤੇ ਛੋਟਾ ਜਿਹਾ ਫੁੱਲ ਆ ਗਿਆ ਤੇ ਜੈਡ ਬਲੈਕ ਨਹੀਂ ਆਪਾਂ ਕਹਿ ਸਕਦੇ।
ਕੱਦ ਵੇਖ ਲੈ ਕੁੰਡੀ ਦਾ। ਹਾਂ, ਪੋਲੀ ਬਿਲਕੁਲ ਰੂੰ ਵਰਗੀ,
ਬਾਕੀ ਥਣ ਥੁਣ ਜਿਹੜਾ ਚੰਗਾ ਲੱਗਾ ਚੈੱਕ ਕਰ ਲਓ ਤੁਸੀਂ। ਗੈਪ ਆਹ ਗਾਰਡ ਵੇਖ ਲਓ ਅੱਗੇ ਤੁਸੀਂ, ਚੱਡੇ ਤੋਂ ਪਤਾ ਲੱਗਣਾ ਗਾਰਡ ਕਿੰਨੀ ਦੇਣੀ ਹੈ।
ਪੋਲੀ ਰੂੰ ਵਰਗੀ ਬਿਲਕੁਲ। ਐ ਲੇਵੇ ਦੇ ਨਾੜਾਂ ਨੂੜਾਂ। ਹਾਂਜੀ ਹਾਂਜੀ, ਬਿਲਕੁਲ।
ਤੇ ਨਾੜਾਂ ਨੂੜਾਂ ਚੰਗੀਆਂ ਚੱਡੇ ਦੇ ਉੱਤੇ। ਤੇ ਇਹਦਾ ਵੀਰ ਜੀ ਮੁੱਲ ਕੀ ਕਰਨਾ ਜੇ ਆਪਾਂ?
ਇਹ ਦੇ ਦਈਏ ਆਪਾਂ ਪੂਰੇ ਲੱਖ ਦੀ।
ਨਹੀਂ, ਅੰਦਰ ਕਰੀਏ ਇਹਨੂੰ, ਅੰਦਰ ਕਰੀਏ, ਧੱਕ ਥੋੜੀ ਗਾਂਹ ਰੱਖਦੀ, ਹੋਰ ਨਹੀਂ ਕੋਈ ਗੱਲ।
ਹਾਂਜੀ, ਇਹ ਵੀਰ ਜੀ ਆਪਾਂ ਅੰਦਰ ਦਸ ਹਜ਼ਾਰ ਹੀ ਕਰ ਦੇਣੀ ਹੈ, ਨੱਬੇ ਹਜ਼ਾਰ ਦੀ ਦੇ ਦਾਂ। ਹਾਂ, ਨੱਬੇ ਦੁੱਧ ਚਲੋ ਅਠਾਸੀ ਦੀ ਜਾਣਦੇ ਹੋ।
ਨੱਬੇ ਹਜ਼ਾਰ ਦੀ, ਅਠਾਸੀ ਦੀ ਕਰ ਦਈਏ।
ਦੁੱਧ ਤੇਰਾਂ ਚੌਦਾਂ ਤੇਰਾਂ ਚੌਦਾਂ ਕਿਲੋ ਬੜੇ ਵੱਡੀ ਮੈਂ ਜੇ, ਛੋਟੀ ਨਾ ਕੋਈ ਸਮਝੇ। ਹਾਂ, ਪੂਰੇ ਵੱਡੀ ਦੋ।
ਵੱਡੀ ਮੱਝ ਆ, ਸੂਆ ਕੋਈ ਤੀਸਰਾ ਲਾ ਲੇ ਵੀਰ ਕਹਿੰਦਾ ਉਹਦਾ ਘਰ ਵਾਲਿਆਂ ਦੂਸਰਾ ਹੀ ਗਿਆ।
ਹਾਂ ਬਸ। ਹਾਂਜੀ,
ਸਿੰਗ ਮੂੰਹ ਦੀ ਵੀ ਸੋਹਣੀ ਆ, ਬਾਕੀ ਆਰਡਰ ਕੁਆਲਿਟੀ ਤੁਸੀਂ ਚੈੱਕ ਕਰ ਹੀ ਲਈ ਆ। ਤੇ ਇਹ ਅਠਾਸੀ ਹਜ਼ਾਰ ਦੀ ਵੀਰ ਕਹਿੰਦਾ ਕਿ ਹਾਂ ਨਾ ਹੀ ਦੇ ਦਾਂਗੇ, ਛੋਟ ਆਪਣੀ ਮਰਜ਼ੀ ਨਾਲ ਕਰ ਦਾਂਗੇ।
ਬਿਲਕੁਲ।
ਅੱਗੇ ਮੀਣੀ ਦਾ ਨਗੀਨਾ ਆ ਗਿਆ ਜੇ।
ਹਾਂਜੀ, ਮੀਣਾ ਨਹੀਂ ਕਹਿੰਦਾ ਵੀਰ ਜੀ, ਇਹ ਵੀ ਘਰ ਵਾਲੇ ਪਹਿਲਾਂ ਹੀ ਸੂਆ ਦੱਸਿਆ ਜੇ ਸਾਨੂੰ।
ਲਓ ਜੀ, ਅੱਛਾ ਜੀ, ਲਓ ਜੀ ਲਾਗੇ ਤੋਂ ਚੈੱਕ ਕਰਾ ਦਿੰਦੇ ਇੱਕ ਵਾਰੀ।
ਤੇ ਸਿੰਗ ਪੂਰੇ ਹਿਲਦੇ ਜਾਵੇ। ਆਹ ਵੇਖੋ, ਆਹ ਆਹ ਵੇਖੋ, ਭੱਜੇ ਹੀ ਫਿਰਦੇ ਜੀ ਆ ਦੋਵੇਂ ਹੀ।
ਲਓ ਜੀ, ਦੋਵੇਂ ਸਿੰਗ ਹਿਲਦੇ, ਇੱਕ ਦੇ ਆਪਾਂ ਕਹਿ ਦਿੰਦੇ ਆ ਕਿ ਹਿਲਦੇ ਆ, ਹਿਲਦੇ ਹੁੰਦੇ ਨਹੀਂ ਆ।
ਆ ਦੋਵੇਂ ਭੱਜੇ ਹਿਲਦੇ ਆ ਜੀ। ਹਾਂ, ਹਿਲਦੇ ਹੁੰਦੇ ਨਹੀਂ, ਪੂਰੇ ਹਿਲਦੇ ਜੀ।
ਆ ਤੁਹਾਨੂੰ ਲਾਗੇ ਤੋਂ ਚੈੱਕ ਵੀ ਕਰਾਤੇ ਆ। ਤੇ ਸੂਆ ਕਿੰਨਵਾਂ ਜੇ ਇਹਦਾ ਵੀਰ ਜੀ?
ਸੂਆ ਵੀਰ ਜੀ ਪਹਿਲਾ ਹੀ ਸੂਆ ਘਰ ਵਾਲਿਆਂ ਨੇ ਦੱਸਿਆ ਜੀ। ਹਾਂ, ਪਹਿਲਾ ਵੀ ਉਸ ਸੂਈ ਹੈ।
ਅੱਛਾ ਜੀ, ਪਹਿਲਾਂ ਹੀ ਸੂਣੀ ਆ ਜੇ? ਸੂਈ ਆ, ਜਵਾਕ ਹੀ ਆ ਗਿਆ ਜੀ ਇਹਦੇ ਪਿੱਛੇ।
ਹਾਂ, ਇਹਦੇ ਮਗਰ ਕੱਟੀ ਆ, ਉਹ ਵਿਖਾਉਣੇ ਆਪਾਂ।
ਲਓ ਜੀ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਖੋਲੀ ਮੜ ਇਹਨੂੰ ਵੀਰ ਜੀ ਕੋਈ ਅੱਠ ਦਸ ਦਿਨ ਹੋ ਗਏ ਸੂਈ ਨੂੰ।
ਅੱਠ ਤੋਂ ਦਸ ਦਿਨ ਜਿਹੜੇ ਸੂਈ ਨੂੰ ਹੋ ਗਏ ਆ।
ਹਾਂ, ਹੁਣ ਇਸ ਵਕਤ ਝੋਟੀ ਥੱਲੇ ਦਸ ਕਿਲੋ ਦੁੱਧ ਤਿਆਰ ਜੇ ਤੇ ਪੋਲੀ ਰੂੰ ਵਰਗੀ ਜੇ,
ਠੀਕ ਹੈ ਜੀ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਜ਼ਿਆਦਾ। ਚਵਾਈ ਚ ਵੀ ਇੱਕ ਨੰਬਰ ਹੈ ਵੀਰ ਜੀ।
ਇੱਕ ਨੰਬਰ ਪੋਲੀ ਰੂੰ ਵਰਗੀ,
ਲਓ ਜੀ, ਮੀਣੀ ਝੋਟੀ ਆ, ਨੀਲੀ ਰਾਵੀ ਦਾ ਥੋੜਾ ਬਹੁਤਾ ਪੱਖ ਰੱਖਦੀ ਹੈ
ਪੂਰਾ ਵੱਡਾ ਕੱਜ ਦੇ ਥੱਲਿਓ ਕਰਕੇ ਵਿਖਾਓ, ਐ ਵੇਖੋ ਕਿੱਦਾਂ ਲੱਤਾਂ ਚੌੜੀਆਂ ਕਰ ਕਰ ਤੁਰਦੀ ਝੋਟੀ।
ਤੇ ਕੱਦ ਤਗੜਾ ਤੇ ਚਾਲ ਭਲਵਾਨੀ ਆ ਗਈ ਜੀ।
ਹਾਂ ਵੇ
ਲਓ ਜੀ, ਕੋਈ ਵਿਰਲੀ ਮੱਝ ਇਦਾਂ ਦੀ ਚਾਲ ਰੱਖਦੀ ਹੈ। ਲੈ ਆ ਵੀਰ, ਲੈ ਆ। ਮੀਣੀ ਸਿੰਗ ਦੋਵੇਂ ਹਿਲਦੇ, ਮੱਥੇ ਤੇ ਫੁੱਲ ਆ ਤੇ ਪੂਛ ਵੀ ਜਿਹੜੀ ਚਿੱਟੀ ਆ ਗਈ ਹੈ। ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ।
ਜਿਹੜੀ ਜਿਹੜੀ ਮਗਰ ਤੇ ਕੱਟੀ ਉਹ ਪਿਓਰ ਮੋਰਾ ਦੀ ਦੀ ਪੂਛ ਨਹੀਂ ਮਸਾ ਜਿਹੜੀ ਕੱਟੀ।
ਅੱਛਾ ਜੀ, ਠੀਕ ਜੀ। ਤੇ ਮਗਰ ਜਿਹੜੀ ਕੱਟੀ ਆ ਵੀਰ ਦੱਸਦਾ ਕਿ ਜੈਡ ਬਲੈਕ ਹੈ, ਉਹ ਵੀ ਦਿਖਾ ਦਿੰਨੇ ਆ ਤੁਹਾਨੂੰ।
ਜੇ ਕੋਈ ਸਾਂਭੂਗਾ ਵੀਰ ਤੇ ਦੁੱਧ ਬਾਰਾਂ ਤੇਰਾਂ ਕਿਲੋ ਕੱਢੀ ਜਾਣਾ ਝੋਟੀ ਨੇ।
ਬਾਕੀ ਥੱਲਿਓਂ ਕਰਮ ਵਾਲੀ ਸਫਾਈਆਂ ਜੇ ਬਿਲਕੁਲ ਲਾਗੇ ਤੋਂ ਚੈੱਕ ਕਰਾ ਦਿੰਨੇ ਆ ਤੁਹਾਨੂੰ। ਲਓ ਜੀ, ਕਰੋ ਚੈੱਕ। ਥਾਂ ਥੁਣ ਚੰਗਾ, ਚਵਾਈ ਇੱਕ ਨੰਬਰ ਹੈ ਵੀਰ ਜੀ।
ਇੱਕ ਨੰਬਰ ਪੋਲੀ ਰੂ ਵਰਗੀ।
ਤੇ ਇਹਦਾ ਰੇਟ ਕੀ ਰੱਖੀਏ?
ਇਹ ਵੀਰ ਜੀ ਪਚਾਨਵੇਂ ਹਜ਼ਾਰ ਦੀ ਝੋਟੀ ਦੇ ਦਈਏ ਆਪਾਂ।
ਪਚਾਨਵੇਂ ਦੀ ਕਰ ਦੋ ਮਾਨਤਾਨ ਥੋੜਾ ਬਹੁਤਾ।
ਹਾਂਜੀ, ਚਲੋ ਇਹ ਵੀ ਨੱਬੇ ਦੀ ਜਾਣ ਦਿਓ।
ਲਓ ਜੀ ਵੀਰ ਜੀ, ਇਹ ਵੀ ਨੱਬੇ ਬਰਾਬਰ ਨਾ ਕਰ ਦਈਏ ਦੋਵੇਂ।
ਹਾਂ, ਚਲੋ ਵੇਖ ਲਓ, ਬਰਾਬਰ ਹੀ ਕਰ ਦਿਓ, ਬਰਾਬਰ ਹੀ ਕਰ ਦਿਓ, ਜਿਹੜੀ ਮਰਜ਼ੀ ਲੈ ਲੇ।
ਲਓ ਜੀ, ਅਠਾਸੀ ਹਜ਼ਾਰ ਦੀ ਆ ਤੇ ਅਠਾਸੀ ਦੀ ਉਹ।
ਹਾਂ
ਉਹਨੇ ਪਹਿਲਾ ਸੂਆ ਜਿਹੜਾ ਸੂਈ ਆ ਤੇ ਇਹਨੇ ਤੀਜਾ ਸੂਆ।
ਹਾਂਜੀ ਹਾਂਜੀ, ਪਰ ਕੋਈ ਵੀਰ ਭਰਾ ਇਹ ਨਾ ਆਖੇ ਵੀ ਕੱਦ ਵੀਡੀਓ ਦੇ ਵੀ ਵੱਡੇ ਜਾਪਦੇ ਨਿੱਕੇ ਨਾਲ, ਪੂਰੇ ਵੱਡੇ ਕੱਦ ਜੇ ਮੌਕੇ ਤੇ ਆਣ ਕੇ ਕਿਰਾਇਆ ਦਾਂਗੇ ਜੇ ਕੱਦ ਛੋਟੇ ਹੋਣ ਦੇ।
ਭਾਜੀ ਆ, ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ। ਜਿਹੜੀ ਆ ਝੋਟੀ ਮੀਣੀ ਆ ਗਈ, ਇਹਦਾ ਵੀ ਕੱਦ ਵੱਡਾ ਹੈ ਤੇ ਆ ਜਿਹੜੀ ਆਪਾਂ ਪੰਜਵੇਂ ਛੇਵੇਂ ਨੰਬਰ ਤੇ ਦਿਖਾਈਏ, ਇਹਦਾ ਵੀ ਕੱਦ ਤਕੜਾ ਹੈ ਤੇ ਜਿਹੜੀ ਪੰਜਵੇਂ ਨੰਬਰ ਤੇ ਉਹਦਾ ਕੱਦ ਦਰਮਿਆਨਾ ਥੋੜਾ ਜਿਹਾ।
ਹਾਂ, ਉਹਦਾ ਘਰ ਪੱਧਰਾ।
ਤੇ ਇਹਨੇ ਪਸ਼ੂ ਪਾਉਣੇ ਆ ਵੀਰ ਜੀ ਹੋਰ ਕੋਈ ਵੀ?
ਹਾਂਜੀ, ਨਹੀਂ ਨਹੀਂ, ਇਹ ਬੈਠ ਚਲੋ ਰਹਿਣ ਦਈਏ।
ਤੇ ਵੈੜ ਪਾਉਣੀ ਹੈ? ਅੱਛਾ, ਘਰੇ ਲਾਈ ਹੈ। ਤੇ ਹੋਰ ਕੋਈ ਬੇਨਤੀ ਕਰਨੀ ਹੋਵੇ ਆਪਾਂ?
ਹਾਂ, ਬਾਕੀ ਚਲੋ ਬੈਠਾ। ਬਾਕੀ ਵੀਰਾਂ ਵੀਰਾਂ ਭਰਾਵਾਂ ਅੱਗੇ ਬੇਨਤੀ ਆ ਵੀ ਫੋਨ ਲਾਵੇ ਵੀਰ, ਕੋਈ ਸੌਦਾ ਕਰੇ ਪ੍ਰੇਮ ਪਿਆਰ ਨਾਲ ਹਨਾ, ਮਹਾਰਾਜ ਨੂੰ ਲੈਣੀਆਂ ਲਾਭ ਕਰੇ ਤੇ ਆਪਣੀ ਤਸੱਲੀ ਭਾਵੇਂ ਵੀਡੀਓ ਕਾਲ ਤੇ ਕਰ ਲੇ ਤੇ ਭਾਵੇਂ ਇੱਥੇ ਆਣ ਕੇ ਕਰ ਲੇ ਹਨਾ, ਤੇ ਆਪਣੀ ਚਲੋ ਕਰਕੇ ਹਿਸਾਬ ਕਿਤਾਬ ਤੇ ਆਪਣਾ ਪਸ਼ੂ ਲੈ ਕੇ ਜਾਵੇ।
ਹਾਂਜੀ ਹਾਂਜੀ, ਹੂੰ, ਹਾਂਜੀ, ਬਿਲਕੁਲ ਸਹੀ ਗੱਲ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਲਓ ਜੀ ਵੀਰ ਜੀ, ਇਹੋ ਹੀ ਬੇਨਤੀ ਸਾਡੀ ਹੁੰਦੀ ਹੈ ਹਮੇਸ਼ਾ ਆਪਣੀ ਤਸੱਲੀ ਕਰੋ।
ਹਾਂ, ਬਸ ਬਸ, ਹਾਂ।
ਤੇ ਬਾਕੀ ਜਿਹੜੇ ਵੀ ਬੰਦੇ ਦੀ ਅਸੀਂ ਵੀਡੀਓ ਪਾਵਾਂਗੇ ਸਾਡੇ ਚੈਨਲ ਤੇ ਪਊਗੀ, ਫੁੱਲ ਗਰੰਟੀ ਲਵਾਂਗੇ ਹਰ ਪਸ਼ੂ ਦੀ। ਤੇ ਬਾਕੀ ਤਸੱਲੀ ਕਰਨਾ ਤੁਹਾਡਾ ਵੀ ਫਰਜ਼ ਬਣਦਾ। ਚੰਗੀਆਂ ਝੋਟੀਆਂ ਤੇ ਜੋ ਸੱਚ ਆ ਉਹੀ ਵੀਰ ਨੇ ਦੱਸਿਆ। ਤੇ ਖਰੀਦੋ ਵੀਰ ਦੇ ਕੋਲੋਂ ਝੋਟੀਆਂ ਤੇ ਲੈ ਕੇ ਜਾਓ ਆਪਣੇ ਘਰ ਕਰਮਾਂ ਵਾਲੀਆਂ।